ਹੈਲੋ ਜੀ, ਸਤਿ ਸ਼੍ਰੀ ਅਕਾਲ। ਅਸੀਂ ਪਹੁੰਚ ਗਏ ਸੀ deep matharu ਹੁਣਾਂ ਦੇ ਘਰ ਤੇ ਅਸੀਂ ਇੱਥੋਂ ਗਿਫਟ ਲੈ ਕੇ ਗਏ ਸੀ ਜੋ ਕਿ Influencers ਨੂੰ ਦੇਣੇ ਨੇ, ਤੇ ਉਹ ਗਿਫਟ ਇਹ ਪਏ ਨੇ। ਹੁਣ ਆਪਾਂ ਇਹਨਾਂ ਨੂੰ ਪੈਕ ਕਰਨਾ ਹੈ ਤੇ ਗਿਫਟ ਪੇਪਰ ਵੀ ਆਪਾਂ ਇੱਥੋਂ ਹੀ ਲੈ ਕੇ ਗਏ ਸੀਗੇ। ਚਲੋ ਜੀ, ਹੁਣ ਆਪਾਂ ਜੋ ਵੀ ਮਾੜਾ ਮੋਟਾ ਥੱਲੇ ਠੰਡਾ ਹੀ ਥਾਂ ਸੀਗੀ, ਇਸ ਕਰਕੇ ਗੱਦਾ ਵਿਛਾ ਲਿਆ ਵਾ। ਹੁਣ ਆਪਾਂ ਇੱਥੇ ਸਾਰੇ ਢੇਰੀ ਹੋਵਾਂਗੇ ਤੇ ਫਿਰ ਸਾਰੇ ਗਿਫਟਸ ਨੂੰ ਪੈਕ ਕਰਾਂਗੇ।
ਵਾਹ।
ਚਲੋ ਜੀ, ਇਹ ਤਾਂ ਕਨਫਿਊਜ਼ ਹੋਈ ਜਾਂਦੇ। ਹੁਣ ਇਹਨਾਂ ਨੂੰ ਲਾਈਟ ਚੇਤਾ ਆਈ। ਚਲੋ ਜੀ, ਹਰਗੁਣ ਦਾ ਸੂਤ ਲੱਗ ਗਿਆ। ਹਰਗੁਣ ਤੇ ਸ਼ਹਿਬਾਜ਼ ਲੱਗੇ ਨੇ ਲੇਟੀਆਂ ਮਾਰਨ ਗੱਦੇ ਤੇ। ਇਹਨਾਂ ਨੇ ਨਹੀਂ ਲੱਗਦਾ ਅੱਜ ਗਿਫਟ ਪੈਕ ਕਰਨ ਦੇਣੇ ਸਾਨੂੰ।
ਸ਼ਹਿਬਾਜ਼, ਪਿੱਛੇ ਹੋ।
ਚੱਲ ਪਰ ਇੱਧਰ ਆ, ਪਹਿਲਾਂ ਇੱਧਰ ਆ, ਇਧਰ ਮਾਰ ਕਿੱਥੇ।
ਅੱਛਾ ਅੱਛਾ, ਠੀਕ ਹੈ, ਠੀਕ ਆ, ਬੜੀ ਵਧੀਆ ਚੀਜ਼ ਹੈ। ਪਾਣੀ ਚਾਹੀਦਾ ਥੋੜਾ ਜਿਹਾ ਆਪਾਂ ਨੂੰ। ਬੋਤਲ ਬੋਤਲ ਹੀ ਫੜੋ।
ਸਾ- ਸਾਰੇ ਪੁੱਤ ਪੁੱਤ ਇਹ ਕੋਈ ਸੁੱਟ ਨਾ ਦੇਵੇ, ਇਹ ਸੁੱਟ ਨਾ ਦੇਵੇ ਪੁੱਤ।
ਜਿਹੜਾ ਮਰਜ਼ੀ
ਇਹ ਇੱਕ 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 ਇੱਕ
ਇਹ ਡਿਫਿਊਜ਼ਰ ਅਸੀਂ ਲਿਆਂਦਾ ਸੀਗਾ ਦੀਪ ਹੁਣਾਂ ਦੇ ਸਲੂਨ ਵਾਸਤੇ, ਤੇ ਚਲੋ ਹੁਣ ਇਹ ਹੁਣ ਆਪਾਂ ਨੂੰ ਜਗਾ ਕੇ ਦਿਖਾਉਣਗੇ ਕਿ ਕਿਵੇਂ ਦਾ ਏ।
ਲੈ ਵੀ ਯਾਰ, ਰੱਸੀਆਂ ਲਾਤੀਆਂ ਈ ਓ।
ਵਾਓ ਯਾਰ, ਇਹ ਤਾਂ ਅੱਗ ਲਾ ਛੱਡੀ ਇਹਨਾਂ ਨੇ, ਬਹੁਤ ਹੀ ਸੋਹਣਾ ਲੱਗ ਰਿਹਾ ਹੈ।
ਯਾ ਪਾਣੀ ਲਿਆਓ ਅੱਗ ਬੁਝਾਈ।
ਚਲੋ ਜੀ, ਲੈ ਕਿੱਦਾਂ ਭੀੜ ਪਾ ਕੇ ਖੜੇ ਜਿੱਦਾਂ ਮੇਲਾ ਲੱਗਾ ਹੁੰਦਾ ਆ। ਸੰਦੀਪ ਦੇ ਹੱਥ ਸੇਕਣ ਨੂੰ ਤਿਆਰ ਹੋਈ ਬੈਠੀ। ਚਲੋ ਜੀ, ਨਿਆਣੇ ਤੇ ਇੱਦਾਂ ਹੱਥ ਸੇਕ ਰਹੇ ਨੇ, ਕਿੰਨਾ ਸੋਹਣਾ ਲੱਗ ਰਿਹਾ ਯਾਰ ਇਹ ਚੀਜ਼।
ਬੱਤੀ ਕਹਿੰਦੀ ਚੱਲਣ ਨਾ ਦੇਵੇ।
ਚਲੋ ਹੁਣ ਆਪਾਂ ਕਰਨ ਲੱਗੇ ਆ ਗਿਫਟ ਪੈਕ ਤੇ
ਆ ਫੜਿਓ, ਆ ਫੜੋ।
ਪਾਣੀ ਥੋੜੇ ਥੋੜੇ ਰਾਤ ਚੱਲਣ ਦਿੰਦੇ ਰਾਤ।
ਆਹ ਲਓ ਫੜੋ ਭਰਾਵਾ ਪੇਪਰ ਆਪਣੇ, ਆਹ ਚੱਕੋ ਆਪਣੇ ਸਾਰੇ ਗਿਫਟ
ਹਲੋ, ਹੈਲੋ।
ਮਾੜਾ ਜਿਹਾ
ਤੇ ਹੋ ਜਾਓ ਸ਼ੁਰੂ।
ਇਹ ਦੂਜੀ ਹੈ ਨਾ ਕਾਗਜ਼ ਜਿਹਦੇ ਆ। ਹਾਂ, ਬਿਲਕੁਲ ਸਹੀ।
ਬਟਰ ਪੇਪਰ ਜਿਵੇਂ ਹੁੰਦਾ, ਉਹ ਚੀਜ਼ ਹੈ ਨਾ?
ਹਾਂ, ਉਹੀ ਉਹੀ ਉਹੀ।
ਉਹੀ ਹੈ ਨਾ ਚੀਜ਼?
ਹਿਸਾਬ ਕਿਤਾਬ ਲਾ ਲਈਏ ਵੀ ਇਹ ਹੁਣ ਕਿੱਦਾਂ ਚੜਨਗੇ।
ਮੈਨੂੰ ਇਹ ਵੀ ਉਹਨਾਂ ਨੇ ਪਵਾ।
ਇਹਨੂੰ ਆਪਾਂ ਅੱਧਾ ਚੜਾ ਸਕਦੇ ਹਾਂ ਇੱਕ ਪੇਪਰ ਦਾ ਹਾਫ ਕਰਕੇ, ਕਿ ਜਾਂ ਪੂਰਾ ਹੀ ਆਊਗਾ। ਇੱਧਰੋਂ ਤੇ ਗੱਲ ਨਹੀਂ ਜੇ ਬਣੀ, ਹੁਣ ਦੂਜੀ ਸਾਈਡ ਰੱਖੋ। ਇਹ ਹੁਣ ਬਣੂ ਗੱਲ, ਇਹ ਸਹੀ ਆ, ਇੱਦਾਂ ਹੀ ਚੜਾਵਾਂਗੇ ਹੁਣ। ਚਲੋ ਜੀ, ਹੁਣ ਪਹਿਲਾਂ ਇਹ ਪੇਪਰ ਨੂੰ ਕਰਾਂਗੇ ਆਪਾਂ ਹਾਫ ਤੇ ਫਿਰ ਇਹਨੂੰ ਚੜਾਵਾਂਗੇ ਗਿਫਟਾਂ ਦੇ ਉੱਤੇ। ਇਹ ਡਿਫਿਊਜ਼ਰ ਹੈ, ਇਹ ਬਹੁਤ ਜਣਿਆਂ ਨੂੰ ਤੇ ਪਤਾ ਵਾ ਕਿੱਦਾਂ ਯੂਜ਼ ਕਰਨਾ, ਪਰ ਕਈ ਜਣਿਆਂ ਨੂੰ ਸ਼ਾਇਦ ਨਹੀਂ ਵੀ ਪਤਾ ਹੋਊਗਾ ਵੀ ਇਹਨਾਂ ਨੂੰ ਕਿਵੇਂ ਯੂਜ਼ ਕਰਨਾ ਆ, ਕਿਉਂਕਿ ਫਸਟ ਟਾਈਮ ਅਸੀਂ ਵੀ ਭੁਲੇਖਾ ਖਾ ਗਏ ਸੀਗੇ।
ਸੰਦੀਪ ਤੇ ਐ ਵਿਹਲੀ ਹੋ ਕੇ ਬੈਠੀ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪਈ ਆ। ਹਾਂ, ਹੁਣ ਇਹਦਾ ਧਿਆਨ ਪਿਆ ਇੱਧਰ ਨੂੰ। ਇਹ ਆਪਾਂ ਇੰਨੇ ਕੁ ਇੰਟੈਲੀਜੈਂਟ ਆ ਵੀ ਇਦਾਂ ਹੀ ਹਾਫ ਹੂਫ ਕਰ ਲਈਦਾ ਵਾ, ਕੈਂਚੀ ਕੁੰਚੀ ਲੱਭਣ ਦੀ ਲੋੜ ਹੀ ਨਹੀਂ ਪੈਂਦੀ। ਇਹ ਸਕੂਲ ਟਾਈਮ ਇਦਾਂ ਹੀ ਕਰਦੇ ਹੁੰਦੇ ਸੀ, ਸਕੇਲ ਰੱਖ ਕੇ ਉਹਨੂੰ ਐ ਪਾੜ ਲੈਣਾ। ਤੇ ਹੁਣ ਚਲੋ। ਮੈਂ ਤਾਂ ਤਾਈਓ ਫੜਾਇਆ ਸੰਦੀਪ ਨੂੰ।
ਚਲੋ ਮਿਲਦੇ ਆ ਪੇਪਰ।
ਉਹ ਕਰਦੀ ਨਹੀਂ ਤੇ ਵਿਖਾਇਆ।
ਓ ਉੱਤੋਂ ਦੀ ਲੰਘ ਗਈ।
ਹਾਂਜੀ, ਹੁਣ ਮੰਮਾ ਪੇਪਰ ਪਾੜਨ ਦੇ ਆ।
ਤੈਨੂੰ ਬੁਲਾਇਆ ਨਹੀਂ ਆਪਾਂ, ਨਾ ਤੈਨੂੰ ਪੁੱਛਿਆ, ਮੈਂ ਤਾਂ ਪੁੱਛਿਆ ਨੀ।
ਆ ਇਦਾਂ ਚੱਲਦਾ ਜੇ।
ਹੂੰ, ਬਹੁਤ ਵਧੀਆ। ਇੱਕ ਗਿਆ ਨਾ ਮੇਰੇ ਕੋ।
ਅੱਛਾ ਅੱਛਾ, ਮੈਂ ਕਿਹਾ ਮੈਨੂੰ ਕਹਿੰਦੀ ਵੀ ਆਹ ਲਾ। ਫਿਰ ਕੀ ਹੈ, ਫਿਰ ਕੀ ਹੈ, ਫਿਰ ਕੀ ਹੈ, ਤੂੰ ਕਰਕੇ ਬੋਲ ਲਿਆ, ਫਿਰ ਕੀ ਹੈ, ਫਿਰ ਕੀ ਹੈ?
ਹਾਂ, ਦੀਦੀ ਨੇ ਉਹਨਾਂ ਦੇ ਚੁੱਕ ਕੇ ਵੀ ਆਪਣੇ ਤੇ ਲਾ ਲਏ।
ਆ ਇੱਧਰ ਇੱਧਰ ਲਾਲੇ ਮਰ ਗਿਆ, ਸਹੀ ਗੱਲ ਹੀ।
ਆ ਵੇ ਆ, ਇੱਕ ਦੋ ਤਿੰਨ ਚਾਰ ਆ ਪਏ ਉਹ
ਉਹ ਵੈਸੇ ਰੱਖਤੇ ਆ।
ਚਲੋ ਮੈਂ ਦੱਸਾਂ ਹੀ ਤੇ ਜਿਹੜਾ ਆ ਡੁੱਡਾ ਉਦੋਂ ਤੇ ਲਾਉਣ ਡਿਆ, ਉਹ ਕਿੱਥੇ ਜਾਵੇ?
ਉਹ ਯਾਰ ਆ ਡਿਜ਼ਾਈਨ ਤੇ ਮੈਂ ਬਣਾਇਆ।
ਆ ਬੱਲੇ ਬੱਲੇ ਬੱਲੇ, ਚਲੋ ਲਓ ਕੀ ਆ ਹੈ ਦੋ ਗਏ, ਤੂੰ ਹੁਣ ਫਿਸੀ ਜਾਂਦਾ।
ਮੈਂ ਵੀ ਲਾਏ ਆ। ਹਾਂ।
ਤੇ ਫਾ ਫੋਨ ਤੇ ਦੇ ਦੇ ਕੇ ਲੈ ਗਈ।
ਹੁਣ ਤਾਂ ਇੱਧਰ ਉੱਧਰ ਨੂੰ ਪੈ ਗਿਆ ਸੀ ਉਹਦਾ ਜਬਰ। ਮੈਂ ਤਰੀਲ ਜੀ ਨਹੀਂ ਪੈ ਜਾਂਦੀ।
ਬੜੇ ਕਿੰਨੀ
ਹਾਂਜੀ,
ਮੈਂ ਵੀ ਇਹੀ ਆ।
ਪੈਕ ਕਰ ਦੋ
ਕੀ ਕਰਦੇ ਆ? ਕੀ ਕਰਦਾ ਪੁੱਤ?
ਬਾਬਾ ਜੀ, ਇਹਨੂੰ ਵੀ ਪੈਕ ਕਰ ਲਓ ਨਾ। ਚਲ ਇਹਨੂੰ ਵੀ ਇੱਕ ਉਹ ਭਾਈ ਵੱਢਣ ਦੇ ਫਿਰ ਪੇਪਰ ਜਿਹਾ।
ਮੈਂ ਢੋਲਕੀ ਵਜਾ, ਹੁਣ ਢੋਲਕੀ ਵਜਾ।
ਨਹੀਂ, ਉਹ ਕਿੱਦਾਂ ਕਹਿੰਦੇ ਨੇ, ਸੌ ਦਾ ਇੱਕੋ ਜਿਹਾ
ਲਿਆਓ ਇੱਕ ਮੇਰਾ ਵੀ
ਕੀ ਫੜਾਵਾਂ?
ਵਲੋਗ।
ਬਈ ਨਾ, ਕੋਈ ਗੱਲ ਨਹੀਂ, ਕੋਈ ਨੀ, ਰੁਕ ਜਾਣਾ ਉਹਦੇ।
ਜਾਓ ਸੌਵੋ ਹੁਣ। ਚੱਲ ਸੌਂ ਜਾ ਕੇ।
ਆਹ ਤੇ ਮੁੱਛ ਲਾਈ ਫਿਰਦਾ,
ਓਏ ਆ ਕੀ ਆ?
ਟੇਪ ਦੀ ਬਣਾਈ
ਮੁੱਛ ਲਾਈ ਫਿਰਦਾ,
ਲੈ, ਇਹ ਕਿੰਨੇ ਬਣਾ ਕੇ ਦਿੱਤੀ?
ਆਪੇ ਹੀ।
ਮੈਂ ਖੁਦ ਬਣਾ ਲਈ।
ਖੁਦ ਬਣਾ ਲਈ।
ਲਾਉਣ ਹੀ ਨਹੀਂ ਦਿਆ, ਕਹਿੰਦਾ ਨਹੀਂ ਮੈਂ ਮੁੱਛਾਂ ਰੱਖਣੀਆਂ।
ਲੈ ਲੈ, ਵੱਟ ਦੇਣ ਦਿਆ ਮੁੱਛਾਂ ਨੂੰ।
ਹੁਣੇ ਆਈ ਨਹੀਂ ਤੇਰੀ ਸਰਗੁਣ ਵੇਖਣ ਦੀ।
ਉਹ ਵੇ, ਉਹ ਕਹਿੰਦੀ ਮੈਂ ਵੀ ਵੱਟ ਦੇਣੇ ਆ, ਉਹਦੇ ਕੋਲ ਦਵਾ।
ਆਹੋ, ਉਹਨੇ ਲਾ ਦੇਣੀ ਆਪੇ।
ਚੱਲ ਗੁਣਾ ਲੈ ਆ ਲੈ ਆ ਜਾ ਚੱਲ।
ਮੈਂ ਕਿਹਾ ਆਪਾਂ ਰਲ ਮਿਲ।
ਮੈਂ ਚਲੋ ਹੁਣ ਗੁੱਡ ਨਾਈਟ।
ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ।
ਹੁਣ ਆਪਾਂ ਸਵੇਰੇ ਮਿਲਦੇ ਆ ਸਵੇਰੇ।
ਦੰਦਾਂ ਦੀ ਬਣਾਈ ਜਾਂਦਾ। ਇਹਨੇ ਦਸ ਵਾਰੀ ਉਹਦਾ ਦੱਸਤਾ ਆਹ deep matharu, ਆਹ deep matharu, ਬਸ।
ਬ ਬ ਬ ਬਖਸ਼ ਦੋ, ਬਖਸ਼ ਦੋ।
ਬਖਸ਼ ਤੋਂ ਬਾਅਦ ਚਲੋ ਠੀਕ ਆ, ਮਾਰਦੇ ਉਂਗਲ ਕਰਦੇ ਬੰਦ ਇਹਨੂੰ। ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ।